ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਆਪਾਂ ਨਿਊ ਸਟੱਫ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਅੱਜ ਬਹੁਤ ਹੀ ਸੋਹਣੀ ਵੈਰਾਈਟੀ ਆਈ ਹੈ ਆਪਣੇ ਕੋਲੇ। ਜਿਹੜੇ ਕੁਮਕੁਮ ਦੇ ਕਲਰ ਆਏ ਨੇਗੇ, ਇਹ ਆਪਣੇ ਕੋਲੇ 25 ਤੋਂ 26 ਰੰਗ ਜਿਹੜੇ ਆਪਣੇ ਕੋਲੇ ਨਿਊ ਆਏ ਨੇ, ਬਹੁਤ ਹੀ ਸੋਹਣੇ ਨੇ, ਸਾਰੇ ਕਲਰ ਬੜੇ ਪਿਆਰੇ ਨੇ। ਤੇ ਇਹ ਕੁਮਕੁਮ ਦਾ ਕੱਪੜਾ ਇਦਾਂ ਹੁੰਦਾ, ਏਕੇ ਟੈਕਸ ਦਾ ਬ੍ਰਾਂਡ ਹੁੰਦਾ ਇਹ, ਤੇ ਇਹਨੂੰ ਆਪਾਂ ਪਿਓਰ ਪਸ਼ਮੀਨਾ ਕਹਿ ਦਿੰਦੇ ਆ। ਇਹ ਪਿਓਰ ਪਸ਼ਮੀਨੇ ਦਾ ਕੱਪੜਾ ਹੁੰਦਾ, ਬਹੁਤ ਹੀ ਸੋਹਣਾ, ਕੰਫਰਟੇਬਲ, ਇਸ ਕੱਪੜੇ ਤੇ ਬੁਰ ਨਹੀਂ ਆਉਂਦਾ। ਤੇ ਇਹਦੇ ਰੇਟ ਅੱਜ ਤੁਹਾਨੂੰ ਆਪਾਂ ਬਹੁਤ ਘੱਟ ਤੇ ਵਾਜਬ ਰੇਟਾਂ ਤੇ ਆਪਾਂ ਤੁਹਾਨੂੰ ਪਿਓਰ ਪਸ਼ਮੀਨਾ ਦੇਵਾਂਗੇ। ਇਹਦੇ 'ਚ ਆਪਣੇ ਕੋਲੇ 25 ਤੋਂ 26 ਰੰਗ ਜਿਹੜੇ ਆਏ ਨੇਗੇ ਤੇ ਸਾਰੇ ਰੰਗ ਬਹੁਤ ਟੌਪ ਕਲਾਸ ਨੇਗੇ। ਤੇ ਇਹ ਜਿਹੜੇ ਆਪਣੇ ਕਲਰ ਨੇਗੇ ਇਹ ਸਾਰੇ, ਇਹਨਾਂ ਦਾ ਰੇਟ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੇਵਾਂਗੇ। ਤੇ ਇੱਕ ਆਪਣੇ ਕੋਲੇ ਵਰਕ ਆਏ ਨੇ ਬਹੁਤ ਸੋਹਣੇ, ਜਿਹੜੇ ਬਰੀਆਂ ਵਾਲੇ ਸੂਟ ਨੇਗੇ। ਤੇ ਕਈ ਦਿਨਾਂ ਤੋਂ ਆਪਣੀ ਵੀਡੀਓ ਨਹੀਂ ਪੈ ਰਹੀ ਸੀਗੀ ਇਸ ਕਰਕੇ, ਕਿਉਂਕਿ ਸਾਡੇ ਘਰੇ ਤੁਹਾਨੂੰ ਦੱਸਿਆ ਬਹੁਤ ਚਿਰ ਦਾ ਕੰਮ ਚੱਲੀ ਜਾਂਦਾ, ਆਪਣੇ ਕੋਲੇ ਮਿਸਤਰੀ ਵੀ ਲੱਗਿਆ ਹੋਇਆ ਤੇ ਨਾਲ ਲੇਬਰ ਹੁੰਦੀ ਹੈ, ਇਸ ਕਰਕੇ ਅਸੀਂ ਲੇਟ ਹੋ ਜਾਂਦੇ ਹਾਂ। ਇੱਕ ਸਾਡੀ ਜਿਹੜੀ ਮਠਾੜੂ ਫੈਮਿਲੀ ਹੈ, ਇਹਨੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਅਸੀਂ ਚੋਣਾਂ ਦੇ ਵਿੱਚ ਹੁੰਨੇ ਆਂਗੇ ਤੇ ਪ੍ਰਚਾਰ ਦੌਰੇ ਤੇ ਹੁੰਨੇ ਆਂਗੇ, ਇਸ ਕਰਕੇ ਅਸੀਂ ਬਹੁਤ ਹੀ ਸਮਾਂ ਕੱਢਦੇ ਹਾਂ। 10 ਕੁ ਮਿੰਟਾਂ ਦੀ ਆਪਾਂ ਅੱਜ ਟਾਈਮ ਲਵਾਂਗੇ ਤੁਹਾਡੇ ਕੋਲੋਂ ਤੇ ਆਪਾਂ ਤੁਹਾਨੂੰ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ। ਜਿਹੜੇ ਨਵੇਂ ਚੈਨਲ ਦੇ ਉੱਤੇ ਆਉਣ ਵਾਲੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਪਾਉਂਦੇ ਰਹਾਂਗੇ। ਤੇ ਹੁਣ ਆਪਾਂ 10 ਕੁ ਦਿਨ ਥੋੜੀ ਵੀਡੀਓ ਘੱਟ ਦੇਵਾਂਗੇ, ਕਿਉਂਕਿ ਆਪਾਂ 15 ਤਰੀਕ ਤੋਂ ਬਾਅਦ ਕੰਮ ਫੇਰ ਸ਼ੁਰੂ ਕਰਾਂਗੇ। ਤੇ ਆਪਾਂ ਸਾਰੇ ਜਣੇ ਰਲ ਕੇ ਦੇਖਾਂਗੇ। ਵੀਡੀਓ ਕਰਦੇ ਹਾਂ ਸ਼ੁਰੂ, ਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਨੀ ਹੈ ਸਾਰੇ ਰਿਸ਼ਤੇਦਾਰੀਆਂ 'ਚ। ਤੇ ਇਹਦੇ ਵਿੱਚ ਜਿਹੜੇ ਕਲਰ ਆਏ ਨੇ, ਮੈਂ ਤੁਹਾਨੂੰ ਸਾਰੇ ਕਲਰ ਦੇਵਾਂਗੀ। ਬਹੁਤ ਸੋਹਣਾ ਇਹ ਪਿਓਰ ਪਸ਼ਮੀਨੇ ਦਾ ਕੱਪੜਾ ਤੇ ਏਕੇ ਟੈਕਸ ਦਾ ਬ੍ਰਾਂਡ ਹੈ। ਤੇ ਵੀਡੀਓ ਨੂੰ ਤੁਸੀਂ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਸ਼ੇਅਰ ਕਰਨਾ। ਆਪਾਂ ਕਲਰ ਜਿਹੜੇ ਆਏ ਨੇ ਤੁਹਾਨੂੰ ਇਹ ਕਲਰ ਆਪਾਂ ਸਾਰੇ ਖੋਲ ਕੇ ਨਹੀਂ ਦਿਖਾਉਂਦੇ ਤੇ ਆਪਾਂ ਕਲਰ ਦਿਖਾ ਦਿੰਨੇ ਆ। ਇਹਦੇ ਇਸ ਤਰ੍ਹਾਂ ਦੇ ਕਲਰ ਨੇਗੇ, ਜਿਵੇਂ ਬਲੈਕ ਆ ਗਿਆ, ਸਕਿਨ ਆ ਗਿਆ, ਪਿਓਰ ਪਸ਼ਮੀਨੇ ਦਾ ਕੱਪੜਾ ਹੋਊਗਾ ਤੇ 550 ਰੁਪਿਆ ਆਪਾਂ ਤੁਹਾਨੂੰ ਇਹਦਾ ਰੇਟ ਦੇਵਾਂਗੇ। ਬਹੁਤ ਹੀ ਰੇਟ ਜਿਹੜਾ ਆਪਾਂ ਤੁਹਾਨੂੰ ਵਾਜਬ ਦੇਵਾਂਗੇ। ਰਿਟੇਲ ਦਾ ਰੇਟ ਸਾਡਾ ਹੋਊਗਾ 550 ਰੁਪਿਆ, ਇਹਦਾ ਰਿਟੇਲ ਦਾ ਰੇਟ ਹੋਊਗਾ। ਤੇ ਜਿਹੜਾ ਸਾਡੇ ਕੋਲੋਂ ਹੋਲਸੇਲ ਦੇ ਵਿੱਚ ਕੱਪੜਾ ਇਹ ਲੈਣਾ ਚਾਹੂਗਾ, ਜਿਹੜੀਆਂ ਭੈਣਾਂ ਲੇਡੀਜ਼ ਘਰੇ ਕੰਮ ਕਰਦੀਆਂ ਨੇ, ਉਹ ਹੋਲਸੇਲ ਦਾ ਰੇਟ ਹੋਊਗਾ, ਉਹ ਵੱਖਰਾ ਹੋਊਗਾ, ਅਸੀਂ ਉਹਨੂੰ ਘੱਟ ਰੇਟ ਦੇ ਉੱਤੇ ਪਸ਼ਮੀਨਾ ਜਿਹੜਾ ਪ੍ਰੋਵਾਈਡ ਕਰਾਵਾਂਗੇ। ਤੇ ਇਹ ਕੁਮਕੁਮ ਦੇ ਕੱਪੜੇ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਅਸੀਂ ਪਸ਼ਮੀਨਾ ਕਹਿ ਦਿੰਦੇ ਆ, ਜਿਹੜਾ ਸਰਦੀ ਦੇ ਵਿੱਚ ਕੁੜਤੇ ਪਜਾਮਿਆਂ ਦੇ ਕੰਮ ਵੀ ਆਉਂਦਾ, ਸੂਟ ਵਰਕ ਦੇ ਵਿੱਚ ਵੀ ਕੰਮ ਆਉਂਦਾ, ਪਲੇਨ ਸੂਟਾਂ ਦੇ ਵਿੱਚ ਲੈਸਾਂ ਨਾਲ ਵੀ ਕੰਮ ਆਉਂਦਾ। ਇਹਦੇ 'ਚ ਜਿਹੜੇ ਕਲਰ ਆਪਣੇ ਕੋਲੇ ਸਾਰੇ ਆਏ ਨੇ, ਆਪਾਂ ਤੁਹਾਨੂੰ ਇਹ ਸ਼ੋਅ ਕਰਦੇ ਆ ਤੇ ਸਾਰੇ ਕਲਰ ਤੁਸੀਂ ਨਾਲ ਦੀ ਨਾਲ ਦੇਖੀ ਜਾਓ। ਕਈ ਕਲਰਾਂ ਦਾ ਤਾਂ ਸਾਨੂੰ ਵੀ ਨਹੀਂ ਪਤਾ ਹੁੰਦਾ, ਜਿਵੇਂ ਬਲੈਕ ਆ ਗਿਆ, ਸਕਿਨ ਆ ਗਿਆ, ਮੋਰ ਪੰਖੀ ਆ ਗਿਆ ਤੇ ਬਿਸਕੁਟੀ ਕਲਰ ਆ ਗਿਆ ਤੇ ਆ ਆਪਣੇ ਕੋਲੇ ਫਰੋਜੀ ਕਲਰ ਆ ਗਿਆ। ਆ ਲਓ ਜੀ, ਅਗਲਾ ਕਲਰ ਜਿਹੜਾ ਹੈਗਾ ਵਾਈਟ ਕਲਰ ਹੈ। ਸਾਰੇ ਕਲਰ ਤੁਸੀਂ ਆਪ ਦੇਖੀ ਜਾਓ। ਇੱਕ ਸੂਟ ਅਸੀਂ ਆਨਲਾਈਨ ਨਹੀਂ ਭੇਜਦੇ ਤੇ ਸਾਡੀ ਜਿਹੜੀ ਸਟਾਰਟਿੰਗ ਹੋਊਗੀ ਉਹ ਦੋ ਸੂਟਾਂ ਤੋਂ ਹੋਊਗੀ। ਅਸੀਂ ਆਨਲਾਈਨ ਦੋ ਸੂਟ ਭੇਜਾਂਗੇ, ਦੁਕਾਨ ਤੇ ਆ ਕੇ ਤੁਸੀਂ ਇੱਕ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋ। ਆਹ ਲਓ ਜੀ, ਆਹ ਇਹਦਾ ਮਹਿਰੂਨ ਜਿਹਾ ਕਲਰ ਆ ਗਿਆ, ਨਾ ਇਹ ਜ਼ਿਆਦਾ ਮਹਿਰੂਨ ਹੈ, ਨਾ ਇਹ ਵਾਈਨ ਕਲਰ ਹੈ।
ਆਹ ਲਓ ਜੀ, ਅਗਲਾ ਕਲਰ ਆ ਗਿਆ ਆਪਣੇ ਕੋਲੇ ਨੀਲਾ ਕਲਰ, ਨੇਵੀ ਜਿਹਾ ਕਲਰ ਆ, ਬਹੁਤ ਸੋਹਣਾ। ਤੇ ਅਗਲਾ ਤੁਹਾਨੂੰ ਦੇਵਾਂਗੇ ਆਪਾਂ ਪਿਸਤਾ ਕਲਰ। ਆਹ ਲਓ ਜੀ, ਪਿਸਤਾ ਕਲਰ ਹੈ। ਕੱਪੜਾ ਦੇਖੋ ਤੁਸੀਂ, ਬਹੁਤ ਸੋਹਣਾ ਕੱਪੜਾ ਹੈ ਤੇ ਕੱਪੜੇ ਨੂੰ ਜਦੋਂ ਤੁਸੀਂ ਹੰਢਾਓਗੇ ਬਹੁਤ ਹੀ ਫੀਲ ਕਰੋਗੇ, ਬਹੁਤ ਹੀ ਕੰਫਰਟੇਬਲ ਫੀਲ ਕਰੋਗੇ। ਤੇ ਇਹਦੇ ਵਿੱਚ ਤੁਹਾਨੂੰ ਆਪਾਂ ਬਹੁਤ ਸੋਹਣੇ ਜਿਹੜੇ ਕਲਰ ਨੇ ਸਾਰੇ ਆਪਾਂ ਦਿਖਾਉਣੇ ਆ। ਆਹ ਬਾਬਾ ਕਲਰ ਦੇ ਵਿੱਚ ਆ ਗਿਆ। ਆਹ ਲਓ ਜੀ, ਆਹ ਕਾਫੀ ਸ਼ੇਡ ਦੇ ਵਿੱਚ ਆ ਗਿਆ। ਆਹ ਵੀ ਕਲਰ ਮਹਿਰੂਨ ਦੀ ਟੋਨ ਦੇ ਵਿੱਚ ਆ ਗਿਆ। ਆਹ ਲਓ ਜੀ, ਅਗਲਾ ਕਲਰ ਆਪਣੇ ਕੋਲੇ ਆ ਗਿਆ ਮਾਊਸ ਕਲਰ। ਆਹ ਲਓ ਜੀ, ਕਈ ਕਲਰਾਂ ਦਾ ਸਾਨੂੰ ਪਤਾ ਨਹੀਂ ਹੁੰਦਾ ਤੇ ਤੁਸੀਂ ਆਪ ਹੀ ਦੇਖ ਲਿਆ ਕਰੋ। ਇੰਗਲਿਸ਼ ਦੇ ਕਲਰ ਹੁੰਦੇ ਨੇ, ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ। ਤੇ ਅਗਲਾ ਕਲਰ ਆ ਗਿਆ ਮਹਿੰਦੀ। ਆਹ ਲਓ ਜੀ, ਇਹ ਮਹਿੰਦੀ ਕਲਰ ਆ ਗਿਆ ਤੇ ਆਹ ਵਾਈਨ ਜਿਹਾ ਕਲਰ ਆ ਗਿਆ। ਆਹ ਲਓ ਜੀ, ਆਹ ਜਾਮਨੀ ਘਰ ਦੇ ਵਿੱਚ ਹੈ। ਇਹ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ। 550 ਦੇ ਵਿੱਚ ਸੂਟ ਤੁਹਾਨੂੰ ਇਹ ਮਠਾੜੂ ਸ਼ਾਪ ਦੇ ਉੱਤੋਂ ਪਿਓਰ ਪਸ਼ਮੀਨੇ ਦਾ ਮਿਲੂਗਾ। ਇਹ ਤੁਹਾਨੂੰ ਰਿਟੇਲ ਦਾ ਰੇਟ ਮਿਲੂਗਾ। ਜੇ ਤੁਸੀਂ ਹੋਲਸੇਲ ਦੇ ਵਿੱਚ ਮਾਲ ਸਾਡੇ ਕੋਲੋਂ ਲਓਗੇ ਤਾਂ ਤੁਹਾਨੂੰ ਇਹ ਹੋਰ ਵੀ ਘੱਟ ਰੇਟ ਤੇ ਮਾਲ ਤੁਹਾਨੂੰ ਅਸੀਂ ਦੇਵਾਂਗੇ। ਆਹ ਲਓ ਜੀ, ਅਗਲਾ ਸਕਿਨ ਕਲਰ ਆ ਗਿਆ। ਸਕਿਨ ਟੋਨ ਦੇ ਵਿੱਚ ਹੈ, ਬਹੁਤ ਹੀ ਪਿਆਰਾ ਕਲਰ ਹੈ। ਤੇ ਜਿਹੜਾ ਪਹਿਲਾਂ ਵਾਲਾ ਕਲਰ ਦਿਖਾਇਆ ਸੀ ਉਹ ਆਪਣਾ ਲਾਈਟ ਫਰੋਜੀ ਦੇ ਵਿੱਚ ਸੀ, ਇਹ ਡਾਰਕ ਫਰੋਜੀ ਦੇ ਵਿੱਚ ਆ ਗਿਆ। ਆ ਲਓ ਜੀ, ਤੇ ਅਗਲਾ ਕਲਰ ਜਿਹੜਾ ਹੈਗਾ ਮਸਟਰਡ ਟੋਨ ਦੇ ਵਿੱਚ ਹੈ। ਮਸਟਰਡ ਕਲਰ ਦਾ ਸੂਟ ਹੈ, 550 ਦਾ ਸੂਟ ਤੁਹਾਨੂੰ ਮਿਲਣ ਵਾਲਾ ਹੈ। ਆਹ ਲਓ ਜੀ, ਆਹ ਬੇਬੀ ਪਿੰਕ ਜਿਹੇ ਘਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਇਹਦਾ ਵੀ ਕਲਰ ਹੈ। ਤੇ ਇਹ ਸਾਰੇ ਸੂਟ ਅੱਜ ਦੇ ਹੈਗੇ ਨੇ ਜਿਹੜੇ 550 ਦੀ ਰੇਂਜ ਦੇ ਵਿੱਚ। 550 ਤੁਹਾਨੂੰ ਪਸ਼ਮੀਨੇ ਦਾ ਸੂਟ ਜਿਹੜਾ Guru Nanak cloth house Maisar Khana Matharu shop ਦੇ ਉੱਤੋਂ ਤੁਹਾਨੂੰ ਮਿਲੂਗਾ। ਤੇ ਆਹ ਲਓ ਜੀ, ਇੱਕ ਕਲਰ ਹੋਰ ਅਲੱਗ ਜਿਹੇ ਦਾ ਆ ਗਿਆ। ਇਹ ਵੀ ਕਲਰ ਜਿਹੜਾ ਹੈਗਾ ਬਹੁਤ ਸੋਹਣਾ ਹੈ। ਇਹਦੇ ਚ ਆਪਣੇ ਕੋਲੇ 25 ਤੋਂ 26 ਕਲਰ ਜਿਹੜੇ ਆਏ ਨੇ। ਆਹ ਲਓ ਜੀ, ਇਹ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈ। ਤੇ ਅਗਲਾ ਕਲਰ ਜਿਹੜਾ ਹੈਗਾ ਸੰਤਰੀ ਟੋਨ ਦੇ ਵਿੱਚ ਆਇਆ। ਨਾ ਇਹ ਮਸਟਰਡ ਘਰ ਦੇ ਵਿੱਚ ਹੈ, ਨਾ ਇਹ ਸੰਤਰੀ ਜਿਹਾ ਕਲਰ ਹੈ, ਇਹਦਾ ਵੱਖਰਾ ਜਿਹਾ ਕਲਰ ਹੈ। ਅਗਲਾ ਆਪਾਂ ਤੁਹਾਨੂੰ ਦੇਵਾਂਗੇ ਗ੍ਰੇ। ਆਹ ਲਓ ਜੀ, ਇਹ ਗ੍ਰੇ ਟੋਨ ਦੇ ਵਿੱਚ ਹੈ। ਇਹ ਗ੍ਰੇ ਸੂਟ ਹੈ, ਸਾਰੇ ਵਰਕ ਕਰਾ ਸਕਦੇ ਹੋ, ਕੁੜਤਾ ਪਜਾਮਾ ਤੁਸੀਂ ਇਹ ਬਣਾ ਸਕਦੇ ਹੋ। ਆਹ ਲਓ ਜੀ, ਇਹ ਆ ਗਿਆ ਬਲੈਕ। ਤੇ ਤੁਸੀਂ ਇੱਕ ਸੂਟ ਨੂੰ ਹੀ ਸਾਡੇ ਕੋਲੋਂ ਨਹੀਂ ਮੁਕਾ ਸਕਦੇ, ਅਸੀਂ ਦੋ ਸੂਟ ਤੁਹਾਨੂੰ ਦੇਵਾਂਗੇ। ਦੋ ਸੂਟ ਤੁਸੀਂ ਸਾਡੇ ਕੋਲੋਂ, ਸਾਡੀ ਸਟਾਰਟਿੰਗ ਹੈ, ਤੁਸੀਂ ਦੋ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਹ ਵਾਲਾ ਪਿਸਤਾ ਜਿਹਾ ਕਲਰ ਸੀਗਾ, ਲਾਈਟ ਪਿਸਤਾ ਜਿਹਾ, ਬਹੁਤ ਹੀ ਸੋਹਣਾ।
ਤੇ ਆਹ ਲਓ ਜੀ, ਇਹ ਆ ਗਿਆ ਪੈਰਟ, ਬਹੁਤਾ ਡਾਰਕ ਪੈਰਟ ਨਹੀਂ ਹੈਗਾ, ਲਾਈਟ ਜਿਹਾ ਪੈਰਟ ਹੈ। ਤੇ ਅਗਲੇ ਸੂਟ ਮੈਂ ਤੁਹਾਨੂੰ ਦਿਖਾਉਣੀ, ਆਪਣੇ ਕੋਲੇ ਆਏ ਨੇ ਬਰੀਆਂ ਵਾਲੇ। ਤੇ ਬੇਸ਼ੱਕ ਅਸੀਂ ਹੁਣ ਚੋਣਾਂ ਦੇ ਵਿੱਚ ਹੁੰਨੇ ਆਂਗੇ ਤੇ ਅਸੀਂ ਫਿਰ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਵੀ ਸਾਡੀ ਦੁਕਾਨ ਤੇ ਹਮੇਸ਼ਾ ਖੁੱਲੀ ਹੁੰਦੀ ਹੈ। ਇਹਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਦੁਕਾਨ ਦੇ ਉੱਤੇ ਮਿਲੂਗਾ। ਸਾਡੀ ਦੁਕਾਨ ਅਸੀਂ ਬੰਦ ਨਹੀਂ ਕਰੀ, ਕਿਉਂਕਿ ਇਹ ਆਪਣਾ ਬਿਜ਼ਨਸ ਹੈ, ਇਹ ਵੀ ਆਪਣਾ ਸ਼ੁਰੂ ਹੈ ਤੇ ਤੁਸੀਂ ਜਦੋਂ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਆਹ ਲਓ ਜੀ, ਇਹ ਆਪਣੇ ਕੋਲੇ ਆਏ ਨੇ ਬਰੀਆਂ ਵਾਲੇ ਕਲਰ। ਤੇ ਇਹ ਸਾਰੇ ਸੂਟ ਆਪਾਂ ਖੋਲ ਕੇ ਨਹੀਂ ਦਿਖਾਉਂਦੇ, ਕਿਉਂਕਿ ਇਸ ਕਰਕੇ ਵੀ ਵੀਡੀਓ ਲੰਬੀ ਹੋ ਜੂਗੀ, ਆਪਣੇ ਕੋਲ ਸਮੇਂ ਦੀ ਬਹੁਤ ਘਾਟ ਹੈ ਇਸ ਟਾਈਮ। ਇਹਦੇ 'ਚ ਮੈਂ ਤੁਹਾਨੂੰ ਕੇਰਾਂ ਸ਼ੋਅ ਕਰਤਾ ਵੀ ਆਪਣੇ ਕੋਲੇ ਸਾਰੇ ਬਰੀਆਂ ਵਾਲੇ ਸੂਟ, ਲੈਣ ਦੇਣ ਵਾਲੇ ਸੂਟ ਸਾਰੇ ਪਰਤੇ ਨਾਲ ਤੁਹਾਨੂੰ ਮਿਲਣਗੇ। ਜਿਹੜੇ ਮਾਰਕੀਟ ਦੇ ਵਿੱਚ 3000 ਦੀ ਰੇਂਜ ਦੇ, 4000 ਦੀ ਰੇਂਜ ਦੇ ਨੇ, ਸਾਡੇ ਕੋਲੇ 2500 ਤੋਂ ਵੱਧ ਇਹਨਾਂ ਦਾ ਕੋਈ ਰੇਟ ਨਹੀਂ ਹੋਊਗਾ। ਆਹ ਲਓ ਜੀ, ਸਾਰੇ ਭਾਰੀ ਭਾਰੀ ਦੁਪੱਟਿਆਂ ਦੇ ਨਾਲ ਤੇ ਭਾਰੀ ਭਾਰੀ ਚੁੰਨੀਆਂ ਦੇ ਨਾਲ ਤੇ ਭਾਰੀ ਭਾਰੀ ਹੈਵੀ ਹੈਂਡ ਵਰਕ ਦੇ ਨਾਲ, ਕੋਈ ਆਰੀ ਵਰਕ, ਸਾਰੇ ਹਰ ਤਰ੍ਹਾਂ ਦੇ ਆਪਣੇ ਕੋਲੇ ਸੂਟ ਅਵੇਲੇਬਲ ਹੁੰਦੇ ਨੇ। ਆਹ ਲਓ ਜੀ, ਬਾਕੀ ਆਪਾਂ ਤੁਹਾਨੂੰ ਅੱਜ ਇੰਨਾ ਕੁ ਮਾਲ ਦਿਖਾਵਾਂਗੇ ਕਿਉਂਕਿ ਸਮੇਂ ਦੀ ਬਹੁਤ ਘਾਟ ਹੈ। ਆਪਾਂ ਵੀਡੀਓ ਫੇਰ ਜਲਦ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਸ਼ੇਅਰ ਜ਼ਰੂਰ ਕਰਨਾ ਤੇ ਨਵੇਂ ਚੈਨਲ ਤੇ ਆਉਣ ਵਾਲੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਹ ਸੀਗਾ ਆਪਣਾ ਅੱਜ ਦਾ ਸਟੱਫ। ਤੇ ਵੀਡੀਓ ਨੂੰ ਧੰਨਵਾਦ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਸਤਿ ਸ਼੍ਰੀ ਅਕਾਲ।